ਬੇਨਤੀ ਇੱਕੋ ਹੀ ਕਰਦੇ ਆ ਬਾਈ ਵੀ ਜਿਵੇਂ ਸੋਸ਼ਲ ਮੀਡੀਆ ਵਾਲੇ ਅੱਜ ਮੇਰੇ ਵੀਰ ਜਿੰਨੇ ਵੀ ਸੰਸਥਾਵਾਂ ਵਾ, ਉਹਨਾਂ ਨੂੰ ਇੱਕ ਬੇਨਤੀ ਕਰਦੇ ਆ ਵੀ ਪਿੰਡ ਅਡਾਪਟ ਕਰੋ। ਵੀ ਇਸ ਤਰ੍ਹਾਂ ਆਪਾਂ ਸਮਾਨ ਜਿਸ ਤਰ੍ਹਾਂ ਹੁਣ ਜਿਹੜੇ ਸੇਵਾ ਕਰ ਰਹੇ ਆ ਉਹਨਾਂ ਤੇ ਵੀ ਲਾਲਛਣ ਇਹ ਲੱਗਦਾ ਵਾ ਵੀ ਕਈ ਬੰਦੇ ਦਿਲੋਂ ਲੱਗੇ ਹੋਏ ਆ, ਕਈ ਬੰਦੇ ਪੈਸਾ ਕਮਾਉਣ ਲੱਗੇ ਹੋਏ ਆ। ਵੀ ਜਿਹੜੇ ਪੈਸਾ ਕਮਾਉਣ ਵਾਲੇ ਇੱਕ ਦੋ ਬੰਦੇ ਆ, 1-2% ਲੋਕ ਨੇ, ਉਹਨਾਂ ਪਿੱਛੇ ਜਿਹੜੇ ਇਮਾਨਦਾਰ ਲੋਕਾਂ ਦੇ ਵੀ ਦਿਲ ਟੁੱਟ ਜਾਂਦੇ ਆ। ਤੁਸੀਂ ਪਿੰਡ ਅਡਾਪਟ ਕਰੋ, ਨਾਲੇ ਤਾਂ ਜਿਹੜੇ ਡੋਨੇਸ਼ਨ ਦਾਨ ਕਰਨ ਵਾਲੇ ਵੀਰ ਆ, ਉਹਨਾਂ ਦਾ ਦਾਨ ਲੱਗਿਆ ਦਿਸੂਗਾ ਵੀ ਇੱਥੇ ਆ ਪਿੰਡ ਜਾਂ ਘਰ ਅਡਾਪਟ ਕਰੋ ਵੀ ਇੰਨੇ ਘਰ ਅਸੀਂ ਲੈ ਲਏ ਜਾਂ ਇੰਨੇ ਪਿੰਡ ਅਸੀਂ ਲੈ ਲਏ। ਤੁਸੀਂ ਸਮਰੱਥਾ ਅਨੁਸਾਰ ਪਿੰਡ ਜਾਂ ਘਰ ਅਡਾਪਟ ਕਰੋ, ਉਹਨਾਂ ਘਰਾਂ ਨੂੰ ਰੈਣ ਬਸੇਰੇ ਵੀ ਬਾਅਦ ਚ ਕਰਵਾਉਣੇ ਆ, ਉਹਨਾਂ ਦੀਆਂ ਫਸਲਾਂ ਵੀ ਬੀਜਣੀਆਂ ਵਾ, ਉਹਨਾਂ ਦਾ ਜਿਹੜੇ ਘਰ ਢਹਿ ਚੁੱਕੇ ਉਹਨਾਂ ਦੇ ਘਰ ਵੀ ਬਣਾਉਣੇ ਆ। ਇਸ ਤਰ੍ਹਾਂ ਜਿਹੜੇ ਸੋਸ਼ਲ ਮੀਡੀਆ ਤੇ ਜ਼ਿਆਦਾ ਐਕਟਿਵ ਨੇ ਲੋਕ, ਉਹ ਆਪਣੇ ਖਾਤਿਆਂ ਦੇ ਵਿੱਚ ਕਰੋੜਾਂ ਰੁਪਈਆ, ਲੱਖਾਂ ਰੁਪਈਆ ਪਵਾ ਲੈਂਦੇ ਆ, ਪਰ ਲੋੜਵੰਦਾਂ ਤੱਕ ਜਿਸ ਤਰ੍ਹਾਂ ਵੀਰ ਹੋਣਾਂ ਨੇ ਦੱਸਿਆ ਵੀ ਪਹੁੰਚਦਾ ਨਹੀਂ ਹੋ ਰਿਹਾ। ਤੇ ਮੇਰਾ ਵੀਰ, ਜਿਹੜੀਆਂ ਸੰਸਥਾਵਾਂ, ਜਿਹੜੇ ਸੋਸ਼ਲ ਵਰਕਰ ਆ ਜਾਂ ਜਿਹੜੇ ਸੋਸ਼ਲ ਮੀਡੀਆ ਚਲਾਉਂਦੇ ਆ, ਜਿਹੜੇ ਤਾਂ ਪਿੰਡ ਜਾਂ ਘਰ ਅਡਾਪਟ ਕਰਦੇ ਆ, ਤੁਹਾਡਾ ਦਿੱਤਾ ਦਾਨ ਫਲਣਾ ਤਾਂ ਵਾ ਜੇ ਲੋੜਵੰਦਾਂ ਤੱਕ ਪਹੁੰਚੂਗਾ। ਜੇ ਪਹੁੰਚਿਆ ਨਾ ਵੀਰੇ, ਉਹ ਫਲਣਾ ਨਹੀਂਗਾ। ਜੇ ਫਰਜ਼ ਕਰ ਲਓ ਤੁਸੀਂ ਮੈਨੂੰ ਦਿੱਤਾ, ਮੈਂ ਪਹੁੰਚਦਾ ਹੀ ਨਾ ਕੀਤਾ, ਉਹ ਨਹੀਂ ਫਲਣਾ ਵੀਰੇ, ਉਹ ਮੇਰੇ ਤੇ ਤੁਹਾਡੇ ਵਿੱਚ ਵਿੱਚ ਰਹਿ ਗਿਆ, ਜ਼ਰੂਰਤ ਅਨੁਸਾਰ ਨਹੀਂ ਪਹੁੰਚਿਆ। ਪਰ ਜੇ ਤੁਸੀਂ ਲੋੜਵੰਦਾਂ ਤੱਕ ਪਹੁੰਚਾਉਣਾ ਚਾਹੁੰਦੇ ਆ, ਜਿਹੜੇ ਲੋਕ ਪਿੰਡ ਅਡਾਪਟ ਜਾਂ ਸੰਸਥਾਵਾਂ ਨੂੰ ਵੀ ਬੇਨਤੀ ਆ, ਸੋਸ਼ਲ ਮੀਡੀਆ ਨੂੰ ਵੀ ਬੇਨਤੀ ਆ, ਸੋਸ਼ਲ ਵਰਕਰਾਂ ਨੂੰ ਵੀ ਬੇਨਤੀ ਆ ਵੀ ਪਿੰਡ ਘਰ ਅਡਾਪਟ ਕਰੋ। ਤੇ ਨਾਲੇ ਤਾਂ ਜਿਹੜੇ ਵੀਰ ਦਾਨੀ ਆ, ਉਹਨਾਂ ਤੱਕ ਪਤਾ ਲੱਗੂਗਾ ਵੀ ਕਿੱਥੇ ਕਿੱਥੇ ਤੁਹਾਡਾ ਲੱਗਿਆ। ਇਸ ਤਰ੍ਹਾਂ ਜਿਸ ਤਰ੍ਹਾਂ ਵੀਰ ਨੇ ਦੱਸਿਆ ਵੀ ਰੋਡਾਂ ਦੇ ਉੱਪਰ ਨਾ ਤੁਹਾਨੂੰ ਪਤਾ ਵੀ ਕਿੱਥੇ ਗਿਆ, ਨਾ ਮੈਨੂੰ ਪਤਾ ਕਿੱਥੇ ਗਿਆ। ਅਸੀਂ ਸਿਰਫ ਇੱਕ ਵਾਰੀ ਸਮਾਨ ਖਰੀਦਿਆ ਅੰਮ੍ਰਿਤਸਰ ਸਾਹਿਬ ਤੋਂ, ਉਦੋਂ ਬਾਅਦ ਸਾਨੂੰ ਸਮਾਨ ਖਰੀਦਣ ਦੀ ਲੋੜ ਨਹੀਂ ਪਈ। ਕਿਉਂ ਨਹੀਂ ਲੋੜ ਪਈ? ਕਿਉਂਕਿ ਸਮਾਨ ਇੰਨਾ ਲੋਕਾਂ ਦੀਆਂ ਭਾਵਨਾਵਾਂ ਜਿਹੜੀਆਂ ਪੰਜਾਬੀਆਂ ਦੀਆਂ ਜੁੜੀਆਂ ਹੋਈਆਂ ਵੀ ਭਾਵਨਾ ਦੇ ਵਹਿਣ ਦੇ ਵਿੱਚ ਅਸੀਂ ਅੰਨ੍ਹਾ ਧੁੰਨ ਸਮਾਨ ਲੈ ਲੈ ਆਈ ਤੁਰੇ ਜਾ ਰਹੇ ਹਾਂ, ਉਹ ਪਤਾ ਹੀ ਨਹੀਂ ਲੱਗ ਕਿੱਥੇ ਰਿਹਾ। ਅਸੀਂ ਉਹੀ ਸਮਾਨ ਜਿਹੜਾ ਲੋਕਾਂ ਤੋਂ, ਜਿਹੜੇ ਵੀਰ ਜਿਵੇਂ ਸਵੇਰੇ ਆਏ ਆ, ਸ਼ਾਮ ਨੂੰ ਉਹਨਾਂ ਨੇ ਵਾਪਸ ਜਾਣਾ, ਉਹਨਾਂ ਵਾਲਾ ਸਮਾਨ ਹੀ ਅਸੀਂ ਵੰਡ ਰਹੇ ਹਾਂ। ਹੁਣ 4 ਕਿਲੋਮੀਟਰ ਕੌਣ ਜਾਊਗਾ ਅੰਦਰ? ਉਹ ਬੇੜੀਆਂ ਰਾਹੀਂ, ਕਿਸ਼ਤੀਆਂ ਰਾਹੀਂ ਜਾ ਹੋਣਾ ਵਾ ਜਾਂ ਮੋਟਰ ਬੋਟਾਂ ਰਾਹੀਂ ਜਾ ਹੋਣਾ ਵਾ। ਸੋ ਪਿੰਡ, ਘਰ ਇਹ ਅਡਾਪਟ ਕਰਨ ਦੀ ਬੇਨਤੀ ਆ ਤੁਹਾਨੂੰ ਸਾਰਿਆਂ ਨੂੰ, ਇਸ ਬੇਨਤੀ ਨੂੰ ਸਵੀਕਾਰ ਕਰਿਓ। ਨਾਲੇ ਤਾਂ ਦਾਨੀਆਂ ਦਾ ਦਾਨ ਦਿਸੂਗਾ, ਨਾਲੇ ਜਿਹੜੇ ਬੰਦੇ ਨੇ ਲਾਇਆ ਉਹਨੂੰ ਦੱਸਣ ਵਾਸਤੇ ਪਤਾ ਹੋਊਗਾ ਵੀ ਮੈਂ ਇੱਥੇ ਲਾਇਆ, ਤੇ ਜਿੱਥੇ ਲੱਗਾ ਉਹ ਵੀ ਵੀਰ ਦੱਸਣਗੇ ਵੀ ਸਾਡੇ ਇੱਥੇ ਲੱਗਾ। ਧੰਨਵਾਦ।